ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ Punjab day News channel, ਮੈਂ ਹਾਂ ਸੁਖਵਿੰਦਰ ਸਿੰਘ ਸਲੌਦੀ। ਸਭ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਕਈ ਜ਼ਿਲ੍ਹਿਆਂ ਨੂੰ ਪ੍ਰਭਾਵਿਤ ਕੀਤਾ ਹੈ, ਜਿੱਥੇ ਘਰਾਂ ਦੇ ਘਰ ਉੱਜੜ ਗਏ, ਡੰਗਰ ਬੱਛਾ ਵੀ ਉੱਜੜ ਗਿਆ ਔਰ ਮਕਾਨ ਵੀ ਢਹਿ ਢੇਰੀ ਹੋ ਗਏ। ਉਹਨਾਂ ਦੇ ਰਾਹਤ ਵਾਸਤੇ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਖੰਨਾ ਤੋਂ ਔਰ ਖਾਲਸਾ ਏਡ ਦੇ ਸਹਿਯੋਗ ਦੇ ਨਾਲ ਅੱਜ ਛੇ ਗੱਡੀਆਂ ਦਾ ਕਾਫਲਾ ਜਿਹੜੀ ਰਾਸ਼ਨ ਦੀ ਸਮੱਗਰੀ ਹੈ ਉਹ ਲੈ ਕੇ ਜਾ ਰਹੀ ਹੈ। ਤੁਸੀਂ ਸੁਣਿਆ ਵੀ ਹੈ ਕਿ ਸੈਕਟਰੀ ਸਾਹਿਬ ਦੱਸਿਆ ਵੀ ਕਿਹੜੇ ਕਿਹੜੇ ਸਾਡੇ ਜਿਹੜੇ ਸਮਾਨ ਸੀ ਉਹ ਕਿਹੜੇ ਕਿਹੜੇ ਲੈ ਕੇ ਜਾ ਰਹੇ। ਇਸ ਵਿੱਚ ਤੇ ਇਹ ਵੀ ਅਸੀਂ ਐਡ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਇਹ ਸਮੱਗਰੀ ਹੈ ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਖੰਨਾ ਤੋਂ ਇਹ ਅਸੀਂ ਲੈ ਕੇ ਜਾ ਰਹੇ ਹਾਂ। ਸੰਗਤਾਂ ਦਾ ਅੱਜ ਬਹੁਤ ਵੱਡਾ ਸਹਿਯੋਗ ਮਿਲਿਆ। ਇਹਦੇ ਵਿੱਚ ਅਸੀਂ ਮੈਡੀਸਨ ਐਂਬੂਲੈਂਸ ਵੀ ਲੈ ਕੇ ਜਾ ਰਹੇ ਹਾਂ ਵੀ ਜਿਹੜੇ ਲੋਕਾਂ ਨੂੰ ਕਿਸੇ ਵੀ ਚੀਜ਼ ਦੀ ਪ੍ਰੋਬਲਮ ਹੈ, ਕੋਈ ਬਿਮਾਰੀ ਹੈ, ਉਹਨਾਂ ਵਾਸਤੇ ਦਵਾਈਆਂ ਵੀ ਇਹਦੇ ਵਿੱਚ ਫ੍ਰੀ ਦਿੱਤੀ ਜਾਣਗੇ। ਡਾਕਟਰਾਂ ਦੀ ਟੀਮ ਵੀ ਸਾਡੇ ਨਾਲ ਹੈ ਔਰ ਜਿਹੜੇ ਨੌਜਵਾਨਾਂ ਨੇ ਦਵਾਈਆਂ ਦੀ ਸੇਵਾ ਕੀਤੀ ਹੈ, ਹੋਰ ਵੀ ਸਮੱਗਰੀ ਸੇਵਾ- ਸੇਵਾ ਕੀਤੀ ਹੈ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਾਂਗੇ, ਕਿਉਂਕਿ ਬਹੁਤ ਜ਼ਰੂਰੀ ਸੀ ਅੱਜ ਪੰਜਾਬ ਦੇ ਨਾਲ, ਪੰਜਾਬੀਅਤ ਦੇ ਨਾਲ ਖੜ੍ਹਨ ਦੀ। ਸੋ ਅੱਜ ਖੰਨਾ ਸ਼ਹਿਰ ਦੇ ਜਿਹੜੇ ਵੱਡੇ ਪੱਧਰ ਦੇ ਉੱਪਰ ਛੇ ਗੱਡੀਆਂ ਦਾ ਜਿਹੜਾ ਕਾਫਲਾ ਅੱਜ ਰਸਦ ਲੈ ਕੇ ਜਾ ਰਿਹਾ। ਸੋ ਅਸੀਂ ਸਤਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਡਾ ਜਿਹੜਾ ਸਫ਼ਰ ਹੈ ਸਤਿਗੁਰੂ ਜੀ ਆਪ ਕਿਰਪਾ ਕਰਕੇ ਸਫਲ ਕਰਨਗੇ। ਸੋ ਸਾਡੇ ਨਾਲ ਡਾਕਟਰ ਸਾਹਿਬ ਵੀ ਮੌਜੂਦ ਨੇ, ਇਹਨਾਂ ਦਾ ਵੀ। ਡਾਕਟਰ ਸਾਹਿਬ, ਕੀ ਕੀ ਉੱਥੇ ਸੇਵਾਵਾਂ ਦੇ ਰਹੇ ਹੋ ਤੁਸੀਂ?
ਸਰ, ਜ਼ਰੂਰੀ ਜੋ ਵੀ ਫਸਟ ਏਡ ਮੈਡੀਸਨ ਨੇ ਸਾਡੇ ਕੋਲ ਸਾਰੀਆਂ ਨੇ ਜੀ। ਵਾਹਿਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਨੂੰ ਵੀ ਲੋੜ ਹੋਊਗੀ, ਅਸੀਂ ਮੈਡੀਸਨ ਦੇਵਾਂਗੇ ਜੀ।
ਤਕਰੀਬਨ ਛੇ ਗੱਡੀਆਂ ਜਾ ਕੇ ਰਾਸ਼ਨ ਦੇ ਲੈ ਕੇ ਜਾ ਰਹੇ ਹੋ, ਸੰਗਤਾਂ ਦਾ ਕਿਹੋ ਜਿਹਾ ਸਹਿਯੋਗ ਰਿਹਾ, ਕਿਹੜੇ ਏਰੀਏ 'ਚ ਆਪਾਂ ਨੇ ਜਾ ਰਹੇ ਹਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਜਾਣਦੇ ਹੀ ਹੋ, ਪਿਛਲੇ ਕਾਫੀ ਦਿਨਾਂ ਤੋਂ ਅੱਧਾ ਪੰਜਾਬ ਹੜ੍ਹ ਪੀੜਤ ਦੇ ਵਿੱਚ ਆਇਆ ਹੋਇਆ, ਜਿਸ ਦੇ ਵਿੱਚ ਅਸੀਂ ਪਿਛਲੇ ਹਫਤੇ ਵੀ ਦੋ ਗੱਡੀਆਂ ਰਾਹਤ ਸਮੱਗਰੀ ਦੀਆਂ ਭੇਜੀਆਂ ਸੀ। ਲੇਕਿਨ ਅੱਜ ਗੁਰੂ ਸਾਹਿਬ ਦੀ ਕਿਰਪਾ ਦੁਆਰਾ, ਖਾਲਸਾ ਏਡ ਦੀ ਨਾਲ ਟੀਮ ਦੇ ਦੁਆਰਾ ਔਰ ਹੋਰ ਸਾਰਾ ਸੰਗਤਾਂ ਦੇ ਸਹਿਯੋਗ ਦੇ ਦੁਆਰਾ ਅੱਜ ਮਹਾਰਾਜ ਦੀ ਕਿਰਪਾ ਨਾਲ ਛੇ ਗੱਡੀਆਂ ਰਾਹਤ ਸਮੱਗਰੀ ਲੈ ਕੇ ਚੱਲੀਆਂ ਨੇ, ਜਿਸ ਦੇ ਵਿੱਚ ਗੱਦੇ, ਦਰੀਆਂ, ਖੇਸ, ਮੈਡੀਸਨ, ਲੇਡੀਜ਼ ਪੈਡ, ਦਵਾਈਆਂ, ਬਿਸਤਰੇ, ਦਾਲਾਂ, ਚਾਵਲ, ਪਾਣੀ, ਸੁੱਕਾ ਦੁੱਧ, ਪੇਸਟ, ਐਮਰਜੈਂਸੀ ਲਾਈਟਾਂ, ਬਹੁਤ ਸਾਰਾ ਸਮਾਨ ਅਸੀਂ ਅੱਜ ਲੈ ਕੇ ਚੱਲੇ ਹਾਂ। ਜਿੱਥੇ ਵੀ ਅੱਜ ਸਾਡਾ ਜਾਣ ਦਾ ਪ੍ਰੋਗਰਾਮ ਹੈ, ਗੁਰਦਾਸਪੁਰ ਸਾਹਿਬ ਜਾਣ ਦਾ ਪ੍ਰੋਗਰਾਮ ਹੈ, ਵੀ ਉੱਥੇ ਪਤਾ ਲੱਗਿਆ ਵੀ ਜਿਹੜੇ ਬਿਲਕੁਲ ਬਾਰਡਰ ਦੇ ਏਰੀਏ ਦੇ ਪਿੰਡ ਨੇ, ਉੱਥੇ ਅਜੇ ਸਮੱਗਰੀ ਜਿਹੜੀ ਆ ਘੱਟ ਪਹੁੰਚੀ ਹੈ।
ਤੋਂ ਸਾਡੀ ਪਿਛਲੀ ਵਾਰੀ ਵੀ ਇਹੀ ਕੋਸ਼ਿਸ਼ ਸੀ ਵੀ ਅਸੀਂ ਆਪਣੇ ਹੱਥੀਂ ਜਿਹੜੇ ਜਿਨ੍ਹਾਂ ਨੂੰ ਜ਼ਰੂਰਤ ਹੈ ਉਹ ਦੇ ਕੇ ਆਈਏ, ਔਰ ਅੱਜ ਵੀ ਇਹੀ ਸਾਡੀ ਇੱਛਾ ਰਹੂਗੀ ਵੀ ਅਸੀਂ ਆਪ ਜਾ ਕੇ ਹੱਥੀਂ ਜਿਹੜਾ ਸਮਾਨ ਹੈ ਡਿਲੀਵਰ ਕਰੀਏ। ਸੋ ਜਿਹੜੇ ਮੇਰੇ ਵੀਰ ਇਹਦੇ ਵਿੱਚ ਆਏ ਹੋਏ ਨੇ, ਪੀੜਤਾਂ ਦੇ ਮਾਰੇ ਹੋਏ ਨੇ, ਉਹਨਾਂ ਦੀ ਅਸੀਂ ਵੱਧ ਤੋਂ ਵੱਧ ਸਹਾਇਤਾ ਕਰ ਸਕੀਏ। ਔਰ ਹੋਰ ਵੀ ਸਾਰੇ ਪੰਜਾਬੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿੰਨਾ ਵੀ ਜਥਾ ਸ਼ਕਤ ਆਪਾਂ, ਚਾਹੇ ਦਸ ਰੁਪਈਏ ਨੇ, ਚਾਹੇ ਦਸ ਹਜ਼ਾਰ ਹੈ, ਚਾਹੇ ਦਸ ਲੱਖ ਹੈ, ਵੀ ਵੱਧ ਤੋਂ ਵੱਧ ਆਪਾਂ ਜਿੰਨੀ ਤੁਹਾਨੂੰ ਪ੍ਰਮਾਤਮਾ ਨੇ ਸਮਰੱਥਾ ਦਿੱਤੀ ਹੈ ਆਪਾਂ ਉਹਨਾਂ ਦੀ ਸਹਾਇਤਾ ਕਰ ਸਕੀਏ। ਹੁਣ ਇੱਥੋਂ ਅਰਦਾਸ ਕਰਕੇ ਗੱਡੀਆਂ ਚਾਲੇ ਪਾਉਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਸਟ ਏਡ ਸਾਰੀ ਦਿੱਤੀ ਜਾਏਗੀ, ਦਵਾਈਆਂ ਵੀ ਫ੍ਰੀ ਦਿੱਤੀਆਂ ਜਾਣਗੀਆਂ ਔਰ ਜਿੰਨੀ ਵੀ ਸਮੱਗਰੀ ਹੈ ਕੱਲੇ ਕੱਲੇ ਘਰ ਘਰ ਜਾ ਕੇ ਵੰਡਾਂਗੇ, ਕਿਉਂਕਿ ਹਰੇਕ ਪਰਿਵਾਰ ਨੇ, ਹਰੇਕ ਬੱਚੇ ਬੱਚੇ ਨੇ ਇਸ ਵਿੱਚ ਆਪਣਾ ਅਹਿਮ ਯੋਗਦਾਨ ਪਾਇਆ, ਘਰ ਦੇ ਵਿੱਚ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਇਹ ਸਮਾਨ ਪਹੁੰਚਾਇਆ। ਸੋ ਅਸੀਂ ਸਾਰੀਆਂ ਸੰਗਤ ਧੰਨਵਾਦ ਕਰਦੇ ਹਾਂ। ਜਿਹੜੀ ਅਗਲੀਆਂ ਤਸਵੀਰਾਂ ਨੇ ਤੁਹਾਨੂੰ ਨਾਲ ਹੁੰਦੀ ਦਿਖਾਵਾਂਗੇ, ਜਿਹੜਾ ਆਪਾਂ ਸਰਹੱਦੀ ਇਲਾਕਾ ਗੁਰਦਾਸਪੁਰ ਏਰੀਆ ਵਿੱਚ ਜਾ ਰਹੇ ਹਾਂ ਵੀ ਉੱਥੋਂ ਦੇ ਕਿਹੋ ਜਿਹੇ ਹਾਲਾਤ ਨੇ। ਸਾਡੇ ਨਾਲ ਜੁੜੇ ਰਹੋ ਪੰਜਾਬ ਡੇ ਨਿਊਜ਼ ਚੈਨਲ ਨਾਲ। ਮੈਂ ਹਾਂ ਸੁਖਵਿੰਦਰ ਸਿੰਘ ਸਲੌਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।